ਆਮ ਆਦਮੀ ਪਾਰਟੀ IPL ਦੇ ਮੈਚ ਦੌਰਾਨ ਵੱਖਰੇ ਤੌਰ ਤੇ ਪ੍ਰਦਰਸ਼ਨ ਕਰਦੀ ਦੇਖੀ ਗਈ। ਆਮ ਆਦਮੀ ਪਾਰਟੀ ਨੇ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਦੇ ਸੰਦਰਭ 'ਚ ਇਸ ਮਸਲੇ ਤੇ ਪ੍ਰਦਰਸ਼ਨ ਕੀਤਾ ਕਿ ਕੇਜਰੀਵਾਲ ਨੂੰ ਗਲਤ ਗ੍ਰਿਫਤਾਰ ਕੀਤਾ ਗਿਆ। ਆਮ ਆਦਮੀ ਪਾਰਟੀ ਦੇ ਵਰਕਰ ਨੇ ਕੇਜਰੀਵਾਲ ਦੀ ਫੋਟੋ ਵਾਲੀ ਸ਼ਰਟ ਪਾ ਕੇ ਕੈਂਪੇਨ ਕੀਤੀ ਹੈ। ਟੀ-ਸ਼ਰਟ ਤੇ ਕੇਜਰੀਵਾਲ ਨੂੰ ਸਲਾਖਾਂ ਪਿੱਛੇ ਦਿਖਾਇਆ ਗਿਆ ਹੈ। ਪਰ ਮੁੜ ਤੋਂ ਦੱਸ ਦਈਏ ਕਿ ਅਰਵਿੰਦ ਕੇਜਰੀਵਾਲ ਦਿੱਲੀ ਦੇ ਸੀਐਮ, ਜਿਨ੍ਹਾਂ ਨੂੰ ਸ਼ਰਾਬ ਘੁਟਾਲੇ ਦੇ ਮਸਲੇ 'ਚ ਤਿਹਾੜ ਜੇਲ੍ਹ 'ਚ ਬੰਦ ਕੀਤਾ ਹੋਇਆ ਹੈ। ਤਾਂ ਆਮ ਆਦਮੀ ਪਾਰਟੀ ਦੇ ਵੱਲੋਂ ਕੈਂਪੇਨ ਦਾ ਜ਼ਿਕਰ ਕੀਤਾ ਜਾ ਰਿਹਾ ਹੈ। ਆਪ ਵਰਕਰਾਂ ਨੇ ਕਿਹਾ ਕਿ ਮੈਂ ਵੀ ਕੇਜਰੀਵਾਲ ਤੇ ਜੇਲ੍ਹ ਦਾ ਜਵਾਬ ਵੋਟ ਨਾਲ ਦਿਆਂਗੇ। ਨਾਅਰੇ ਲਗਾਏ ਗਏ। ਕੁਝ ਤਸਵੀਰਾਂ ਆਈਆਂ ਨੇ, ਦੇਖ ਸਕਦੇ ਹੋ, ਜਿਹੜੀਆਂ ਕਿ IPL match ਦੌਰਾਨ ਨੇ, ਜਿਨ੍ਹਾਂ ਨੇ ਪੀਲੇ ਰੰਗ ਦੀਆਂ ਜਿਹੜੀਆਂ ਟੀ-ਸ਼ਰਟਸ ਪਾਈਆਂ ਹੋਈਆਂ ਨੇ। ਜਿਹੜੀ ਭੜਾਸ ਹੈ ਰਾਜਨੀਤੀ 'ਚ ਤਾਂ ਕੱਢੀ ਜਾ ਰਹੀ ਹੈ, ਪਰ IPL match 'ਚ ਰਾਜਨੀਤੀ ਦੇ ਮੈਚ ਦੀ ਭੜਾਸ ਜਿਹੜੀ ਹੈ ਉਹ ਵੱਖਰੇ ਤੌਰ ਤੇ ਦੇਖੀ ਜਾ ਸਕਦੀ ਹੈ। ਆਮ ਆਦਮੀ ਪਾਰਟੀ ਦੇ ਕਾਰਕੁਨ ਨੇ ਜਿਨ੍ਹਾਂ ਨੇ ਪ੍ਰਦਰਸ਼ਨ ਕੀਤਾ ਹੈ। ਪ੍ਰਦਰਸ਼ਨ ਦੇਖ ਸਕਦੇ ਹੋ ਕਿ ਇਹ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਤੋਂ ਖਫਾ ਨੇ। ਇੱਕ ਪਾਸੇ ਅਰਵਿੰਦ ਕੇਜਰੀਵਾਲ ਦੀ ਸ਼ੂਗਰ ਚਰਚਾ 'ਚ ਹੈ, ਦੂਜੇ ਪਾਸੇ ਈਡੀ ਕਹਿ ਰਹੀ ਹੈ ਕਿ ਅਰਵਿੰਦ ਕੇਜਰੀਵਾਲ ਤਾਂ ਕਸਟਡੀ ਦੇ ਦੌਰਾਨ ਮਿੱਠਾ ਤੇ ਪੂਰੀਆਂ ਛੋਲੇ ਖਾਂਦੇ। ਤਾਂ ਤੀਜੀ ਤਸਵੀਰ ਇਹ ਦੇਖ ਸਕਦੇ ਹੋ ਕਿ ਆਮ ਆਦਮੀ ਪਾਰਟੀ ਦੇ ਕਾਰਕੁਨ ਜਿਹੜੇ ਕਿ ਨਾਅਰੇਬਾਜ਼ੀ ਕਰ ਰਹੇ ਨੇ, ਅਰਵਿੰਦ ਕੇਜਰੀਵਾਲ ਦੀ ਫੋਟੋ ਇਹਨਾਂ ਨੇ ਸ਼ਰਟ ਤੇ ਲਗਾਈ ਹੋਈ ਹੈ। ਮੈਚ ਵੀ ਦੇਖ ਰਹੇ ਨੇ, ਸਿਆਸੀ ਪ੍ਰਦਰਸ਼ਨ ਵੀ ਕਰ ਰਹੇ ਨੇ। ਤਾਂ ਮਨੋਜ ਕੁਮਾਰ ਜੋਸ਼ੀ ਜ਼ਿਆਦਾ ਜਾਣਕਾਰੀ ਦੀ ਸਾਂਝ ਪਾ ਰਿਹਾ। ਮਨੋਜ, ਮੈਚ ਦੇ ਨਾਲ ਨਾਲ ਸਿਆਸੀ ਪ੍ਰਦਰਸ਼ਨ ਮਾਇਨੇ ਕਾਫੀ ਹੁੰਦੇ ਹੈ।
ਬਿਲਕੁਲ ਬਿਲਕੁਲ ਕਿਸ਼ਨ, ਦੇਖੋ ਇਹ ਪ੍ਰਦਰਸ਼ਨ ਕਰਨ ਦਾ ਤਰੀਕਾ ਹੈਗਾ ਆਪਣਾ, ਲੋਕਾਂ ਤੱਕ ਆਪਣੀ ਗੱਲ ਪਹੁੰਚਾਉਣ ਦਾ ਤਰੀਕਾ ਹੈਗਾ। ਲੱਗਦਾ ਹੈ ਜਿਸ ਦੇ ਤਹਿਤ ਜਿਹੜਾ ਮੈਚ ਸੀ ਜਿਹੜਾ ਕੱਲ ਹੋਇਆ ਤੇ ਮੋਹਾਲੀ ਦੇ ਵਿੱਚ ਮੁੱਲਾਂਪੁਰ ਸਟੇਡੀਅਮ 'ਚ, ਉਸ ਦੌਰਾਨ ਇਹ ਜਿਹੜੇ ਕਾਰਜਕਰਤਾ ਸੀਗੇ ਇਹ ਪੀਲੇ ਰੰਗ ਦੀਆਂ ਜਰਸੀਆਂ ਪਾ ਕੇ ਗਏ, ਉੱਪਰ ਫੋਟੋ ਲੱਗੀ ਸੀ ਕੇਜਰੀਵਾਲ ਸਾਹਿਬ ਦੀ, ਜਿਹੜੇ ਕਿ ਸਲਾਖਾਂ ਪਿੱਛੇ ਦਿਖਾਏ ਗਏ ਹੈ। ਪਰ ਇਹ ਗੱਲ ਕੀਤੀ ਗਈ ਕਿ ਜੇਲ੍ਹ ਦਾ ਜਵਾਬ ਵੋਟ ਨਾਲ ਦੇਣ ਦੀ ਗੱਲ ਕੀਤੀ ਗਈ ਹੈ ਕਿ ਵਿਰੋਧ ਕੀਤਾ ਜਾ ਰਿਹਾ ਕਿ ਕੇਜਰੀਵਾਲ ਨੂੰ ਗਲਤ ਅੰਦਰ ਰੱਖਿਆ ਗਿਆ। ਮੁੱਖ ਮੰਤਰੀ ਜਿਹੜੇ ਨੇ ਉਹ ਸਕੂਲ ਬਣਾਉਂਦੇ ਸੀਗੇ, ਹਸਪਤਾਲ ਬਣਾਉਂਦੇ ਸੀਗੇ, ਉਹਨਾਂ ਨੂੰ ਇਸ ਕਰਕੇ ਅੰਦਰ ਕੀਤਾ ਗਿਆ ਤਾਂ ਕਿ ਬੀਜੇਪੀ ਜਿਹੜੀ ਡਰਦੀ ਹੈਗੀ ਹੈ। ਇਹ ਕੰਪੇਨ ਜਿਹੜੀ ਸੀਗੀ ਪੰਜਾਬ ਵਿੱਚ ਸ਼ੁਰੂ ਕੀਤੀ ਗਈ ਸੀ, ਜੁਰਮ ਦਾ ਜਵਾਬ ਵੋਟ 'ਚ, ਇਸ ਤਰ੍ਹਾਂ ਦਿੱਲੀ ਸ਼ੁਰੂ ਕੀਤੀ ਗਈ ਜੇਲ੍ਹ ਦਾ ਜਵਾਬ ਵੋਟ 'ਚ। ਦੋਨੋਂ ਕੰਪੇਨ ਜਿਹੜੇ ਨੇ ਸੇਮ ਹੈ। ਲੋਕਾਂ ਤੱਕ ਮੈਸੇਜ ਪਹੁੰਚਾਇਆ ਜਾ ਰਿਹਾ ਕਿ ਜੋ ਕੇਜਰੀਵਾਲ ਹੈ ਉਹ ਗਲਤ ਤਰੀਕੇ ਨਾਲ ਅੰਦਰ ਰੱਖੇ ਗਏ ਨੇ, ਉਹਨਾਂ ਦਾ ਕੋਈ ਕਸੂਰ ਨਹੀਂ ਹੈਗਾ, ਸਿਰਫ ਇਸ ਲਈ ਅੰਦਰ ਰੱਖੇ ਗਏ ਨੇ ਤਾਂ ਕਿ ਇਸ ਇਲੈਕਸ਼ਨ ਦੇ ਵਿੱਚ ਉਹ ਪ੍ਰਚਾਰ ਨਾ ਕਰ ਸਕੇ। ਇਸ ਗੱਲ ਨੂੰ ਜਿਹੜਾ ਹੈਗਾ ਲੋਕਾਂ ਤੱਕ ਪਹੁੰਚਾਉਣਾ ਜਾਂ ਆਪਾਂ ਗੱਲ ਕਹੀਏ ਇਸ ਗੱਲ ਨੂੰ ਪੁਖਤਾ ਕਰਨ ਦੀ ਜਿਹੜੀ ਗੱਲ ਹੈਗੀ ਹੈ ਉਹ ਵਰਕਰਸ ਬਾਰ ਕਰਦੇ, ਕੋਈ ਮੰਚ ਨਹੀਂ ਛੱਡਦੇ ਜਿੱਥੇ ਵੀ ਉਹਨਾਂ ਨੂੰ ਮਿਲਦਾ ਹੋਵੇ, ਚਾਹੇ ਉਹ ਆਪਣੀ ਡੀਪੀ ਲਗਾਉਣੀ ਹੈ, ਚਾਹੇ ਉਹ ਆਪਣੇ ਫੇਸਬੁੱਕ ਦੀ ਡੀਪੀ ਲਗਾਉਣੀ, ਚਾਹੇ ਆਪਣੇ WhatsApp ਦੀ ਡੀਪੀ ਲਗਾਉਣੀ ਹੈ, ਚਾਹੇ ਉਹ ਪੋਸਟਰ ਲੱਗੇ ਨੇ, ਚਾਹੇ ਉਹ ਕੋਈ ਬੈਨਰ ਲਗਾਉਂਦੇ ਨੇ, ਹਰ ਜਗ੍ਹਾ ਜੀ ਕੇਜਰੀਵਾਲ ਦੀ ਜਿਹੜੀ ਸਲਾਖਾਂ ਦੇ ਪਿੱਛੇ ਵਾਲੀ ਫੋਟੋ ਲਗਾਈ ਜਾ ਰਹੀ ਹੈਗੀ ਹੈ। ਤੇ ਇਹੀ ਮਕਸਦ ਸੀਗਾ ਕਿ ਉੱਥੇ ਜਾ ਕੇ ਉਹ ਸਾਰੇ ਟੀ-ਸ਼ਰਟ ਅੰਦਰ ਲੈ ਕੇ ਗਏ ਹੋਣੇ, ਨਾਲ ਅੰਦਰ ਜਾ ਕੇ ਉਹਨੇ ਪਾਈਆਂ ਤੇ ਸਾਰੇ ਇਕੱਠੇ ਹੋ ਕੇ ਉਹਨੇ ਫੋਟੋ ਖਿਚਾਈ ਔਰ ਨਾਅਰੇਬਾਜ਼ੀ ਜਿਹੜੀ ਕੀਤੀ ਹੈ ਕਿ ਮਕਸਦ ਚਾਹੁੰਦੇ ਨੇ ਕਿ ਉਹਨਾਂ ਨੂੰ ਜਿਹੜੀ ਹੈਗੀ ਜ਼ਮਾਨਤ ਮਿਲੇ ਤੇ ਬਾਹਰ ਜਿਹੜਾ ਹੈਗਾ ਉਹ ਕੱਢਿਆ ਜਾਵੇ, ਲੋਕਾਂ ਤੱਕ ਮੈਸੇਜ ਦਿਆ ਜਾਵੇ। ਵੋਟ ਪੈਣੀ ਹੈਗੀ ਹੈ, ਵੋਟ ਦੇ ਦੌਰਾਨ ਜੋ ਲੋਕ ਹੈ ਉਹਨਾਂ ਕੋਲ ਜੋ ਮੈਸੇਜ ਆਉਂਦਾ ਹੈ ਉਹ ਉਸ ਨੂੰ ਦੇਖ ਕੇ ਅੱਗੇ ਵੋਟ ਪਾਉਂਦੇ ਆ, ਕਿਉਂਕਿ ਜਿਹੜੀ ਛਵੀ ਹੈਗੀ ਹੈ ਇਹ ਕਿਹਾ ਜਾਂਦਾ ਆਮ ਆਦਮੀ ਪਾਰਟੀ ਵੱਲੋਂ ਜਿਹੜੀ ਹੈਗੀ ਹੈ ਕਿ ਬੀਜੇਪੀ ਸਾਡੀ ਜਿਹੜੀ ਆਮ ਆਦਮੀ ਪਾਰਟੀ ਦੀ ਇਮਾਨਦਾਰ ਵਾਲੀ ਛਵੀ ਹੈਗੀ ਹੈ ਉਹਨੂੰ ਧੂਮਿਲ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਜੀ।
ਠੀਕ ਹੈ ਜੋ, ਬਹੁਤ ਸ਼ੁਕਰੀਆ ਮਨੋਜ ਜ਼ਿਆਦਾ ਜਾਣਕਾਰੀ ਦੀ ਸਾਂਝ ਪਾਉਣ ਵਾਸਤੇ। ਤਾਂ ਮਨੋਜ ਜਾਣਕਾਰੀ ਦੇ ਰਹੇ ਸੀ। ਤਾਂ ਮੋਹਾਲੀ ਦੇ ਮੁੱਲਾਂਪੁਰ ਸਟੇਡੀਅਮ ਦੀ ਇਹ ਤਸਵੀਰ ਹੈ, ਜਿੱਥੇ IPL match ਦੌਰਾਨ ਅਰਵਿੰਦ ਕੇਜਰੀਵਾਲ ਦੇ ਹੱਕ 'ਚ ਆਮ ਆਦਮੀ ਪਾਰਟੀ ਦੇ ਕਾਰਕੁਨਾਂ ਨੇ ਕੈਂਪੇਨ ਦੀ ਸ਼ੁਰੂਆਤ ਕੀਤੀ ਹੈ।